ਜਿਹੜੇ ਲੀਡਰ ਹੈ ਆਮ ਆਦਮੀ ਪਾਰਟੀ ਦੇ, ਆਪਣੇ ਆਪ ਨੂੰ ਜਿਹੜੇ ਆਪ ਹੀ ਕਹਾਏ ਲੀਡਰ ਹੈ, ਉਹਨਾਂ ਨੂੰ ਸ਼ਰਮ ਆਊਗੀ ਜਦੋਂ ਅਸੀਂ ਇੱਥੋਂ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਯੂਥ ਵਰਕਰ ਜਿੰਨੇ ਇਕੱਠੇ ਹੋ ਕੇ ਇੱਥੋਂ ਕੂੜਾ ਚੁੱਕ ਕੇ ਜਾਣਗੇ। ਤੋਂ ਸ਼ਰਮਨਾਕ ਕਾਰਾ ਜਿਹੜੇ ਸਟੇਜਾਂ ਤੇ ਰੌਲਾ ਪਾਉਂਦੇ, ਹਿੱਕਾਂ ਪਾੜ ਪਾੜ, ਸਭ ਤੋਂ ਉੱਚੀ ਜਿਨ੍ਹਾਂ ਦੀ ਆਵਾਜ਼ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਨੇ ਕੰਮ ਕਰਾਇਆ, ਤੇ ਅੱਜ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਜਿੰਨਾ ਕੂੜਾ, ਜਿੰਨਾ ਗੰਦ ਲੱਗਿਆ, ਤੇ ਉਹਦੇ ਕਰਕੇ ਇੱਥੇ ਆਏ ਆ। ਤੇ ਆਹ ਨਹੀਂ ਕਿ ਉਹਨਾਂ ਕਰਕੇ ਆਏ ਆ, ਇੱਥੇ ਲੋਕਾਂ ਨੂੰ ਤੰਗੀ ਹੁੰਦੀ ਹੈ, ਉਹ ਚੀਜ਼ ਕਰਕੇ ਆਏ ਆ। ਤੇ ਇਹਨਾਂ ਨੂੰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਇਹਨਾਂ ਨੂੰ ਸ਼ਰਮ ਹੀ ਆ ਜਾਏ ਤਾਂ ਕਿ ਬਾਕੀ ਪਿੰਡਾਂ 'ਚ ਇਹੋ ਜਿਹੇ ਗੰਦ ਤੋਂ ਛੁਟਕਾਰਾ ਮਿਲੇ ਲੋਕਾਂ ਨੂੰ।
ਜਿਹੜੇ ਇੱਕ ਤਾਂ ਉਹ ਬੁਖਲਾਹਟ ਦੀ ਨਤੀਜਾ ਉਹਨਾਂ ਚੋਣ ਨਿਸ਼ਾਨ ਤਾਂ ਝਾੜੂ ਆ ਜਿਹੜਾ ਉਹਨਾਂ ਹੱਥ 'ਚ ਫੜਿਆ, ਤੇ ਝਾੜੂ ਵਾਲੇ ਨੇ ਉਹਨਾਂ ਦੇ ਹੱਥ 'ਚ ਝਾੜੂ ਹੀ ਫੜਾਤਾ ਕਿ ਆਉਣ ਵਾਲੇ ਸਮੇਂ 'ਚ ਝਾੜੂ ਨੇ ਹੋਰ ਹੋਰ ਕੀ ਕੀ ਕਰਨਾ ਹੈ। ਇੱਥੇ ਹੀ ਸੀਗੇ ਪਿੰਡ, ਪਹਿਲਾਂ ਫੇਰ ਲੈਂਦੇ ਝਾੜੂ।
ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ ਮੰਡੀਕਰਨ ਬੋਰਡ ਅੰਦਰ ਪੈਂਦੀਆਂ ਲਿੰਕ ਸੜਕਾਂ ਦੇ ਹਲਕੇ ਵਿੱਚ ਨੀਂਹ ਪੱਥਰ ਰੱਖੇ ਗਏ। ਗੁਰਦੀਪ ਸਿੰਘ ਰੰਧਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦੂਰਦ੍ਰਿਸ਼ਟੀ ਸੋਚ ਦੇ ਸਦਕਾ ਬੀਤੇ ਲੰਮੇ ਸਮੇਂ ਤੋਂ ਖਸਤਾ ਹਾਲਤ ਹੋਈਆਂ ਸੜਕਾਂ ਦੀ ਹਾਲਤ ਸੁਧਾਰਨ ਲਈ ਅਰਬਾਂ ਰੁਪਏ ਖਰਚੇ ਜਾ ਰਹੇ ਹਨ, ਜਿਹਦੇ ਤਹਿਤ ਅੱਜ ਪਿੰਡ ਸ਼ਾਹਪੁਰ ਜਾਜਨ ਤੋਂ ਪੱਡਾ, ਤਲਵੰਡੀ ਰਾਮਾ ਤੋਂ ਫੱਬਾ ਵਾਲੀ, ਝੰਗੀ ਠੇਠਰ ਕੇ ਤਲਵੰਡੀ ਗੁਰਾਇਆ ਵਿੱਚ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖੇ ਗਏ ਹਨ, ਜਿਨ੍ਹਾਂ ਦੇ ਉੱਪਰ ਪੰਜਾਬ ਸਰਕਾਰ ਦੀ ਕਰੀਬ ਢਾਈ ਕਰੋੜ ਰੁਪਏ ਲਾਗਤ ਆਵੇਗੀ। ਰੰਧਾਵਾ ਨੇ ਦੱਸਿਆ ਕਿ ਪਿਛਲੇ ਸਮੇਂ ਦੀ ਸਰਕਾਰਾਂ ਵੱਲੋਂ ਇਹਨਾਂ ਲਿੰਕ ਸੜਕਾਂ ਵੱਲ ਵੇਖਿਆ ਨਹੀਂ ਗਿਆ, ਜਿਸ ਨਾਲ ਲੋਕਾਂ ਦਾ ਵਹੀਕਲਾਂ ਅਤੇ ਭਾਰੀ ਨੁਕਸਾਨ ਹੋਇਆ ਤੇ ਉੱਥੇ ਹੀ ਕਈ ਲੋਕ ਐਕਸੀਡੈਂਟਾਂ ਦੇ ਸ਼ਿਕਾਰ ਹੋਏ ਹਨ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਬਿਨਾਂ ਭੇਦਭਾਵ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਜੰਗੀ ਪੱਧਰ ਤੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਉਦਘਾਟਨ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰਾਂ ਵੱਲੋਂ ਗੁਰਦੀਪ ਸਿੰਘ ਰੰਧਾਵਾ ਦਾ ਨਿੱਘਾ ਸਵਾਗਤ ਕੀਤਾ ਗਿਆ। ਪਿਛਲੇ ਦਿਨੀਂ ਪਿੰਡ ਵਿੱਚ ਕਾਂਗਰਸੀ ਆਗੂ ਵੱਲੋਂ ਪਿੰਡ ਵਿੱਚ ਚਲਾਏ ਗਏ ਸਫਾਈ ਅਭਿਆਨ ਤੇ ਬੋਲਦੇ ਹੋਏ ਕਿਹਾ ਕਿ ਜਿਹੜੇ ਹੁਣ ਵਿਕਾਸ ਕਾਰਜਾਂ ਦੀ ਗੱਲ ਕਰਦੇ ਹਨ, ਅਸਲ ਵਿੱਚ ਉਹਨਾਂ ਦੀ ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਪਿਛਲੇ ਪੰਜ ਸਾਲ ਦੇ ਵਿੱਚ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਈਆਂ, ਪਰ ਉਹਨਾਂ ਨੂੰ ਸਿਰਫ ਸਿਰਫ ਖੁਰਦ ਬੁਰਦ ਕੀਤਾ ਗਿਆ। Bureau report, all Punjab news.
ਅੱਜ ਜਿਹੜੇ ਨੀਂਹ ਪੱਥਰ ਪੰਜਾਂ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਉਹ ਬਣਨ ਜਾ ਰਹੀਆਂ, ਤਾਂ ਲਗਭਗ ਢਾਈ ਕਰੋੜ ਦੀ ਲਾਗਤ ਨਾਲ ਜਿਹੜਾ ਉਦਘਾਟਨ ਹੋ ਰਿਹਾ। ਉਹਦੇ ਵਿੱਚ ਸ਼ਾਹਪੁਰ ਲੈ ਕੇ ਪੱਡਿਆਂ ਤੱਕ ਸੜਕ ਆ ਉਹ, ਇੱਕ ਤਲਵੰਡੀਆਂ ਤੋਂ ਲੈ ਕੇ ਪੱਬਰ ਵਾਲੀ ਤੱਕ, ਇੱਕ ਤਲਵੰਡੀ ਹਿੰਦੂਆਂ, ਇੱਕ ਜਿਹੜੀ ਬਣਨੀ ਆ, ਇੱਕ ਠੇਠਰ ਕੇ ਤੇ ਇੱਕ ਤਲਵੰਡੀ ਗੁਰਾਇਆ। ਲਗਭਗ ਢਾਈ ਢਾਈ ਕਰੋੜ ਦੇ ਲਗਭਗ ਜਿਹੜੀ ਸੜਕਾਂ ਬਣ ਕੇ ਪਿੰਡਾਂ ਨੂੰ ਇਹ ਦੇਣੀਆਂ। ਲਿੰਕ ਰੋਡ ਸੜਕ ਨੇ, ਛੋਟੀਆਂ ਸੜਕਾਂ ਨੇ, ਤਾਂ ਲੋਕਾਂ ਨੂੰ ਇਹ ਕਾਫੀ ਸਮੇਂ ਲੰਮੇ ਸਮੇਂ ਤੋਂ ਇਹਨਾਂ ਦੀ ਨਾ ਤਾਂ ਕੋਈ ਰਿਪੇਅਰ ਹੀ ਹੋਈ ਆ, ਨਾ ਇਹਨਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪਿਛਲੀਆਂ ਸਰਕਾਰਾਂ ਨੇ। ਆਮ ਆਦਮੀ ਪਾਰਟੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਅਗਵਾਈ 'ਚ ਚੱਲ ਰਹੀ ਆ, ਉਹਨਾਂ ਦਾ ਸਪੈਸ਼ਲ ਉਪਰਾਲਾ ਕਿ ਜਿਹੜੇ ਪਿੰਡਾਂ ਵਾਲਿਆਂ ਨੂੰ ਲਿੰਕ ਰੋਡ ਜਿਹੜੇ ਉਹਨਾਂ ਦੇ ਉਹਨਾਂ ਨੂੰ ਸਾਫ਼ ਸੁਥਰੀਆਂ ਸੜਕਾਂ ਜਿਹੜੀਆਂ ਉਹ ਦੇਣ ਦਾ ਫੈਸਲਾ ਕੀਤਾ।
ਰੰਧਾਵਾ ਸਾਹਿਬ, ਕਾਫੀ ਵਿਕਾਸ ਕਾਰਜ ਜਿਹੜੇ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਲੇਕਿਨ ਕੁਝ ਦਿਨ ਪਹਿਲਾਂ ਤੁਹਾਡੀ ਵਿਰੋਧੀ ਪਾਰਟੀ ਦੇ ਜਿਹੜੇ ਪਿੰਡਾਂ 'ਚ ਆਣ ਕੇ ਮਤਲਬ ਹੱਥਾਂ 'ਚ ਝਾੜੂ ਫੜ ਕੇ ਤੇ ਤੁਹਾਡੇ ਤੇ ਤੰਜ ਕੱਸ ਰਹੇ ਨੇ, ਉਹ ਕਿਸ ਤਰ੍ਹਾਂ ਦੇਖ ਰਹੇ ਜੀ?
ਜਿਹੜੇ ਇੱਕ ਤਾਂ ਉਹ ਬੁਖਲਾਹਟ ਦੀ ਨਤੀਜਾ ਉਹਨਾਂ ਦਾ, ਜਿਨ੍ਹਾਂ ਨੇ ਆਪਣੇ ਸਮੇਂ 'ਚ ਕੁਝ ਵੀ ਨਹੀਂ ਪਿੰਡਾਂ 'ਚ ਕਰਾਇਆ। ਅੱਜ ਜਦੋਂ ਕ- ਪਿੰਡਾਂ 'ਚ ਕੰਮ ਹੁੰਦਾ ਵੇਖ ਕੇ ਉਹਨਾਂ ਕੋ ਰਿਆ ਨੇ, ਚੰਗੀ ਗੱਲ ਆ, ਚੋਣ ਨਿਸ਼ਾਨ ਤਾਂ ਝਾੜੂ ਆ ਜਿਹੜਾ ਉਹਨਾਂ ਹੱਥ 'ਚ ਫੜਿਆ, ਤੇ ਝਾੜੂ ਵਾਲੇ ਨੇ ਉਹਨਾਂ ਦੇ ਹੱਥ 'ਚ ਝਾੜੂ ਹੀ ਫੜਾਤਾ, ਤਾਂ ਉਹਨਾਂ ਨੂੰ ਆਪਣਾ ਦਿਮਾਗ ਜਿਹੜਾ ਸਿਸਟਮ ਨੂੰ ਸਮਝ ਲੈਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਝਾੜੂ ਨੇ ਹੋਰ ਹੋਰ ਕੀ ਕੀ ਕਰਨਾ ਹੈ। ਉਹਨਾਂ ਨੂੰ ਅੱਜ ਪੰਜਾਂ ਸਾਲਾਂ ਬਾਅਦ ਝਾੜੂ ਫੇਰਨ ਦੀ ਯਾਦ ਆ ਗਈ ਹੈ, ਤੇ ਪੰਜ ਸਾਲ ਪਹਿਲਾਂ ਕਿੱਥੇ ਸੀਗੇ? ਇੱਥੇ ਹੀ ਸੀਗੇ ਪਿੰਡ, ਪਹਿਲਾਂ ਫੇਰ ਲੈਂਦੇ ਝਾੜੂ, ਇਹਨਾਂ ਨੂੰ ਕੌਣ ਰੋਕਣ ਡਿਆ ਸੀਗਾ? ਇਸ ਕਰਕੇ ਆਉਣ ਵਾਲੇ ਸਮੇਂ 'ਚ ਜਿਵੇਂ ਪਿੰਡਾਂ 'ਚ ਤੁਸੀਂ ਕਿਹਾ ਕਿ ਵਿਕਾਸ ਹਰ ਪਿੰਡ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ ਦੇ ਹਰ ਪਿੰਡ 'ਚ ਜਿਹੜਾ ਡਿਵੈਲਪਮੈਂਟ ਬੜੇ ਵੱਡੇ ਪੱਧਰ ਤੇ ਚੱਲ ਰਹੀ।
ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਕੁਰਸੀ ਛੱਡੀ ਹੈ, ਲੋਕੀ ਤੇ ਕੁਰਸੀ ਛੱਡਦੇ ਨਹੀਂ, ਕਿਸ ਤਰ੍ਹਾਂ ਦੇਖ ਰਹੇ ਜੀ ਉਹਨੂੰ?
ਵੇਖੋ ਕਿੱਡੀ ਵੱਡੀ ਫਰਾਖ ਦਿੱਲੀ ਆ। ਇੱਕ ਸਰਪੰਚ ਬਣ ਜੇ, ਪੰਚਾਇਤ ਦਾ ਮੈਂਬਰ ਬਣ ਜੇ, ਉਹ ਨਹੀਂ ਕੁਰਸੀ ਛੱਡਦਾ, ਕਿਸੇ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਰ- ਕੁਰਸੀ ਨੂੰ ਛੱਡਣਾ, ਤੁਸੀਂ ਦੇਖ ਲਓ ਉਹਨਾਂ ਦੀ ਕਿੱਡੀ ਵੱਡੀ ਸੋਚ ਹੋਏਗੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਸਮਝਣਾ ਕਿ ਇਹ ਨਵਾਂ ਬਦਲਾਅ ਜਿਹੜਾ ਹਿੰਦੁਸਤਾਨ ਚ ਆਉਣਾ, ਤਾਂ ਉਹ ਕੇਜਰੀਵਾਲ ਦੇ ਰੂਪ 'ਚ ਜਿਹੜਾ ਉਹ ਆਉਣਾ।
ਤੋਂ ਪਹਿਲਾਂ ਹੀ ਤੁਹਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਇਹ ਪਛੜੀਆਂ ਸੜਕਾਂ ਦਾ ਤੁਸੀਂ ਮੀਡੀਆ ਥਰੂ ਪੂਰਾ ਸਾਥ ਦੇ ਰਹੇ ਹੋ ਕਿ ਪਿਛਲੇ ਪੱਚੀ ਸਾਲਾਂ ਤੋਂ ਇਹਨਾਂ ਸੜਕਾਂ ਦੀ ਕੋਈ ਸੁਣਵਾਈ ਨਹੀਂ ਸੀ। ਭਗਵੰਤ ਮਾਨ ਦੀ ਸਰਕਾਰ ਦੀ ਇਹੋ ਜਿਹੀ ਸੋਚ ਹੈ ਕਿ ਜਿਹੜੀ ਲਿੰਕ ਰੋਡ ਪਿੰਡਾਂ ਨੂੰ ਜਾਂਦੇ ਨੇ, ਉਹ ਜ਼ਿਆਦਾ ਚੱਲਦੇ ਨੇ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਰਿਪੇਅਰ ਕੀਤਾ ਜਾਏ। ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਲਕਾ ਚਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਖੁਦ ਪਿੰਡਾਂ 'ਚ ਜਾ ਕੇ ਜਿਹੜੀ ਸੜਕ ਦੀ ਮਤਲਬ ਲੋੜ ਹੋਣ ਵਾਲੀ ਏ, ਰਿਪੇਅਰ ਹੋਣ ਵਾਲੀ ਏ, ਉਹ ਚੰਗੀ ਤਰ੍ਹਾਂ ਆਪ ਨਾਲ ਹੋ ਕੇ ਕੰਮ ਕਰਾ ਰਹੇ ਨੇ। ਇਸ ਕਰਕੇ ਆਮ ਪਾਰਟੀ ਦਾ ਜਿਹੜਾ ਦਿਨੋਂ ਪਰ ਦਿਨੋਂ ਰੁਤਬਾ ਵਾਧਾ ਕਾਮਯਾਬ ਹੁੰਦਾ ਜਾ ਰਿਹਾ ਹੈ।
ਇਸ ਤੋਂ ਇਲਾਵਾ ਹੋਰ ਵੀ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲ ਰਹੇ ਜੀ,
ਡਿਵੈਲਪਮੈਂਟ ਵਾਟਰ ਸਪਲਾਈ ਟੈਂਕੀਆਂ ਨੇ ਪਿੰਡਾਂ ਦੇ ਵਿੱਚ, ਪੀਣ ਵਾਲਾ ਪਾਣੀ ਸਭ ਤੋਂ ਜ਼ਿਆਦਾ ਜਿਹੜੀ ਸਹੂਲਤ ਉਹ ਮਿਲ ਰਹੀ ਹੈ। ਆ ਕੱਲ੍ਹ ਪਰਸੋਂ ਹੀ ਰੰਧਾਵਾ ਸਾਹਿਬ ਨੇ ਤਕਰੀਬਨ ਵੀਹ ਕੁ ਟੈਂਕੀਆਂ ਦਾ ਉਦਘਾਟਨ ਕੀਤਾ ਹੈ। ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਹਨਾਂ ਦੇ ਉਪਰਾਲੇ ਜਿਹੜੇ ਪਿਛਲੇ ਸੱਤਰਾਂ ਸਾਲਾਂ ਤੋਂ ਹੀ ਨਹੀਂ ਧਿਆਨ ਦਿੱਤਾ ਜਾਂਦਾ, ਉਹ ਕਾਫੀ ਹੁਣ ਜਿਹੜਾ ਕੋਈ ਦੋ ਕੁ ਸਾਲ ਦੇ ਵਿੱਚ ਵਿੱਚ ਇਹ ਜਿਹੜਾ ਮੌਕਾ ਮਿਲ ਰਿਹਾ।
ਮਤਲਬ ਲੱਗਦਾ ਬਦਲਾਅ ਫਿਰ ਹੋਇਆ ਜੀ?
ਬਦਲਾਅ ਜੀ ਇੱਥੇ ਹੀ ਬਦਲਾਅ ਸ਼ੁਰੂ ਹੋ ਗਿਆ ਜਦੋਂ ਕਾਂਗਰਸ ਵਾਲੇ ਝਾੜੂ ਫੜ ਲਏ, ਉਦੋਂ ਵੱਡਾ ਬਦਲਾਅ ਦੱਸੋ ਕੀ ਜੇ ਬਦਲਾਅ।
ਆਮ ਆਦਮੀ ਪਾਰਟੀ।
ਜਿੰਦਾਬਾਦ।